ਹਾਂ ਹੀ ਨਹੀਂ ਕਿਤੇ ਦਿਖਣ ਡਈ ਅੱਜ, ਕੀ ਕਰਾਂ ਮੈਂ? ਇੱਕ ਤੇ ਉਹਨੇ ਠੱਕ ਠੱਕ ਲਾਈ ਆ। ਪਹਿਲਾਂ ਤੇ ਨਾ ਇਹਨੂੰ ਸਵਾਲਣਾ ਪੈਣਾ ਵਾ। ਇਹਨੇ ਚੌਣੇ ਨੇ, ਇਹਨਾਂ ਨੇ ਕਿੱਥੋਂ ਸੌਣਾ ਏਦਾਂ? ਇਹਨੂੰ ਜਾ ਕੇ ਕਹਿੰਨੀ ਆ ਵੀ ਮਸ਼ੀਨ ਬੰਦ ਕਰ ਤੇ ਸੌਂ ਜਾ ਕੇ। ਜੇ ਇਹ ਸੌਣਗੇ ਤੇ ਫੇਰ ਹੀ ਮੈਂ ਆਪਣਾ ਕੰਮ ਕਰਨ ਵਾਲੀ ਬਣੂੰਗੀ। ਇੱਕ ਤੇ ਨਾ ਬਾਬੇ ਨੇ ਵੀ ਕਿਹਾ ਸੀ ਵੀ ਗੇਟ ਦੇ ਵਿੱਚ ਕਾਏ ਕਰਨਾ, ਤੇ ਗੇਟ ਤੇ ਇਹਨਾਂ ਦਾ ਅਜੇ ਖੁੱਲ੍ਹਾ ਵਾ, ਇਹਨਾਂ ਬੰਦ ਕਿਉਂ ਨਹੀਂ ਕੀਤਾ ਅਜੇ? ਗਏ ਤੇ ਨਹੀਂ ਕਿਤੇ? ਚੱਲ ਪਹਿਲਾਂ ਉਹਨਾਂ ਨੂੰ ਸਵਾਲਾਂ ਤੇ ਫੇਰ ਪਤਾ ਕਰਦੀ ਆ ਵੀ ਇਹ ਗਏ ਤੇ ਨਹੀਂ ਗੇ ਕਿਤੇ। ਜੇ ਉਹ ਘਰ ਹੋਊਗੀ ਤੇ ਫੇਰ ਹੀ ਤੇ ਉਹ ਕੰਮ ਹੋਣਾ ਵਾ।
ਇੱਕ ਤੇ ਨਾ ਦਿਨੇ ਤੇ ਉਦਾਂ ਟਾਈਮ ਨਹੀਂ ਮਿਲਦਾ, ਹੁਣ ਹੈ ਵਾਲੇ ਹੀ ਆ ਘੜੀ ਕੁ, ਸੀਣਾ ਦੋ ਲਾ ਹੀ ਲੈਣੀ ਆ, ਸਵੇਰੇ ਫੇਰ ਸਾਰਾ ਦਿਨ ਲੰਘ ਜਾਣਾ ਵਾ ਵੀ।
ਨੀ ਮੇਰੀ ਗੱਲ ਸੁਣ, ਬੰਦ ਕਰ ਇਹਨੂੰ, ਸੌਣਾ ਨੀਗਾ ਹੁਣ?
ਮੰਮੀ, ਦਿਨੇ ਤੇ ਉਦਾਂ ਹੀ ਨਹੀਂਗਾ ਟਾਈਮ ਮਿਲਦਾ ਹੈਗਾ, ਤੇ ਹੁਣੀ ਘੜੀ ਕੀ ਤੇ ਮੇਰਾ ਦਾ ਵਕ ਸੀਨਾ ਦੋ ਲਾ ਹੀ ਲੈਣੀ ਆ।
ਨੀ ਸਵੇਰੇ ਲੱਗ ਜਾਣਗੀਆਂ ਸੀਣਾ, ਕਿਤੇ ਨੀਗਾ ਜਾਣਾ।
ਮੰਮੀ, ਜਾਣਾ ਤੇ ਨਹੀਂ ਆ, ਪਰ ਮੇਰਾ ਤਾਂ ਹੀਗਾ ਸੀਪ ਜਾਂਦਾ ਜੇ ਲੈ ਆਂਦਾ ਵਾ ਤੇ ਹੁਣ।
ਬੰਦ ਕਰ ਤੂੰ, ਮੈਨੂੰ ਵੀ ਨੀਂਦ ਆਈ ਹੈ ਤੇ ਮੈਂ ਵੀ ਸੌਣਾ ਵਾ। ਹੁਣ ਤੂੰ ਇਹਨੂੰ ਲੈ ਕੇ ਬਹਿ ਗਈ ਆ।
ਤੁਸੀਂ ਤੇ ਮੰਮੀ ਉਹ ਪਿਛਲੇ ਅੰਦਰ ਸੌਣਾ, ਦਰਵਾਜ਼ਾ ਬੰਦ ਕਰ ਲਓ। ਹਾਂ,
ਤੇ ਉੱਥੇ ਆਵਾਜ਼ ਨਹੀਂ ਜਾਣੀ?
ਕਿੰਨੀ ਕੁ ਆਵਾਜ਼ ਜਾਣੀ ਆ ਕਿਤੇ?
ਉੱਠ ਉੱਠ ਕੇ ਤੇ ਜਾ ਜਾ ਕੇ ਤੇ ਸੌਂ ਜਾ ਰਮਾਨ ਨਾਲ।
ਮੰਮੀ, ਦਿਨੇ ਫੇਰ ਨਹੀਂ ਤੁਸੀਂ ਕੁਛ ਕਰਨ ਦੇਣਾ ਹੈਗਾ ਵੀ।
ਉਧਰੋਂ ਰਾਤ ਨੂੰ ਰੈਸਟ ਕਰਨ ਦਾ ਟਾਈਮ ਹੁੰਦਾ ਵਾ ਤੇ ਠੱਕ ਠੱਕ ਲਾ ਛੱਡਦੀ। ਦਿਨੇ ਕੀ ਕਰਦੀ ਰਹਿੰਦੀ? ਦਿਨੇ ਨਹੀਂ ਸੀਪਦਾ?
ਤੇ ਦਿਨੇ ਮੰਮੀ ਉਹ ਡੰਗਰਾਂ ਦਾ ਕੰਮ ਨਹੀਂ ਮੁੱਕਦਾ ਹੈਗਾ, ਮੈਂ ਦੱਸੋ ਕੀ ਕਰਾਂ? ਉਧਰ ਵੀ ਸਾਰਾ ਕਰਨਾ
ਮੈਂ ਨੀ ਡੰਗਰਾਂ ਨੂੰ ਤੇ ਤੂੰ ਸਾਰਾ ਦਿਨ ਪੱਠੇ ਪਾਉਂਦੀ ਰਹਿਨੀ।
ਤੇ ਮੁੜ ਕੇ ਘਰ ਦਾ ਵੇਲਾ ਹੋ ਜਾਂਦਾ, ਸਾਫ ਸਫਾਈ ਕਰਨੀ, ਰੋਟੀ ਪਾਣੀ ਪਕਾਉਣਾ।
ਬਹਾਨੇ ਹੀ ਆ ਤੇਰੇ ਕੋਲ ਬਸ, ਹੋਰ ਕੱਖ ਨਹੀਂ ਹੈਗਾ।
ਲੈ ਦੱਸ ਮੰਮੀ, ਦਾ ਟਾਈਮ ਹੀ ਤੇ ਮੈਂ ਹਾਲੇ ਕਿੰਨਾ ਕੁ ਟਾਈਮ ਹੋਇਆ, ਨੌਂ ਵਜੇ ਆ ਸਾਰੇ, ਤੇ ਦਸ ਵਜੇ ਤੱਕ ਇੱਕ ਘੰਟਾ ਲਾ ਲੈਣਾ ਸੀ ਮੈਂ।
ਤੂੰ ਚੁੱਪ ਕਰਕੇ ਨਾ ਇਹਨੂੰ ਸਾਈਡ ਨੂੰ ਕਰ ਤੇ ਸੌਂ ਰਮਾਨ ਨਾਲ ਜਾ ਕੇ, ਚੰਗਾ? ਫੇਰ ਸਵੇਰੇ ਸਵਖਤੇ ਉੱਠਣਾ ਵਾ ਤੇ ਦਿਨੇ ਸੀਂਦੀ ਰਹੀਂ।
ਤੇ ਨੇ ਕਿੱਥੇ ਸੀਪਣਾ ਵਾ ਇਹਨੂੰ, ਉਦਾਂ ਹੀ ਕਸੂਮਤ ਲੱਗੀ ਹੈ, ਕਿੰਨੇ ਦਿਨਾਂ ਦਾ ਤਾਂ ਅੱਗੇ ਕੱਟਿਆ ਵਾ, ਕਿੱਥੇ ਸੀਪਣਾ ਵਾ।
ਜਦੋਂ ਸੀਣ ਦਾ ਟਾਈਮ ਹੁੰਦਾ ਵਾ ਤੇ ਉਦੋਂ ਬਸ ਮਹਾਂ ਜੇ ਮੰਜੇ ਤੇ ਚੜ ਕੇ ਬਹਿ ਜਾਂਦੀ ਆ, ਤੇ ਹੁਣ ਰਾਤ ਨੂੰ ਠੱਕ ਠੱਕ ਲਾਤੀ ਆ ਇਹਨੇ ਬਸ।
ਤੇ ਤੁਸੀਂ ਸੋਵੋ ਹਾਂ, ਦੱਸ ਮੈਂ ਤਾਂ ਦੱਸ ਲੱਗੀ ਆ।
ਨੀ ਮੈਂ ਸੌਵਾਂ ਕਿੱਦਾਂ? ਗੋਡੇ ਗੋਡੇ ਤੇ ਤੂੰ ਖੜਾ ਕਰਨ ਡਈ ਇੱਥੇ।
ਚਲੋ ਠੀਕ ਆ ਬਾਬਾ, ਚੁੱਕ ਦਿੰਦੀ ਆ।
ਗਾ ਇਹਨੂੰ ਸਾਈਡ ਤੇ ਕਰ।
ਕੀ ਹੋ ਗਈ ਆ ਕਿਤੇ ਦੱਸ, ਦਿਨੇ ਤੇ ਅੱਗੇ ਨੀ ਗਾ ਟਾਈਮ ਮਿਲਦਾ ਹੈਗਾ, ਤੇ ਮੈਂ ਕਿਹਾ ਚੱਲ ਘੜੀ ਲਾ ਲੈਣੀ ਆ, ਇੱਕ ਘੰਟੇ ਦੇ ਵਿੱਚ ਸੂਟ ਪੂਰਾ ਹੋ ਜਾਣਾ ਸੀ, ਪਰ ਨਾ ਸੀਨ ਦੇਣਾ ਹੀ ਨਹੀਂ ਆ, ਤੇ ਜੇ ਬਹਿ ਗਈ ਆ ਤਾਂ ਹੁਣ ਕਿੱਥੇ ਨੀਂਦ ਨਹੀਂ ਆਉਣੀ, ਸਾਰਾ ਦਿਨ ਵੀ ਲੰਮੇ ਪਈ ਰਹਿੰਦੀ ਆ ਤੇ ਨੀਂਦ ਖਰੇ ਕਿੱਥੋਂ ਆ ਜਾਂਦੀ ਇੰਨੀ।
ਵੇ ਲਵਲੀ, ਰਾਤ ਦਿਨ ਇਹਨੂੰ ਵੇਂਦਾ ਰਹਿਣਾ ਵਾ, ਤੂੰ ਥੱਕਦਾ ਨਹੀਂ ਹੈਗਾ ਵੇਖ ਵੇਖ ਕੇ?
ਕੀ ਹੋ ਗਿਆ ਵਾ ਹੁਣ?
ਹੋਣਾ ਕੀ ਆ, ਚੱਲ ਜਾ ਕੇ ਤੇ ਉੱਧਰ ਸੌਂ।
ਹਾਂ,
ਆ ਚਾਦਰਾਂ ਚੂਦਰਾਂ ਧੋਤੀਆਂ ਸੀ ਅੱਜ ਤੇ ਉਦਾਂ ਹੀ ਆ ਕੇ ਤੇ ਚੜ ਕੇ ਤੇ ਪਿਆ ਵਾ ਇੱਥੇ।
ਉਹ ਸੌਂ ਜਾਂਦੇ ਆ ਮਾਤਾ, ਅਜੇ ਤੇ ਅੱਠ ਵਜੇ ਆ।
ਵੇ ਤੇਰੇ ਭਾ ਦੇ ਅੱਠ ਵਜੇ ਆ, ਜਾ ਜਾ ਕੇ ਤੇ ਸੌਂ ਰਮਾਨ ਨਾਲ, ਮੈਂ ਵੀ ਸੌਣਾ ਵਾ।
ਤੂੰ ਸੌਂ ਜਾਨਾ ਵਾ ਕਿੱਥੇ? ਤੂੰ ਜਗਰਾਤੇ ਤੇ ਜਾਣਾ ਰਾਤ?
ਲੈ ਜਗਰਾਤੇ ਤੇ ਜਾਣਾ ਹੋਵੇ ਤੇ ਫੇਰ ਹੀ ਬੰਦਾ ਸੌਂਦਾ ਵਾ।
ਅੱਗੋਂ ਨੀ ਪਿੱਛੋਂ ਨੀ, ਤੂੰ ਤੇ ਅੱਜ ਐਵੇਂ ਦਿਵਾਲੇ ਹੋ ਗਈ ਆਣ ਕੇ।
ਉੱਠ ਗਾ ਤੇ ਜਾ ਜਾ ਕੇ ਤੇ ਸੌਂ ਤੇ ਇਹਨੂੰ ਛੱਡ ਦੇ ਹੁਣ।
ਓਏ ਉੱਠ ਜਾਨਾ ਵਾ, ਵੇਖ ਲੈਂਦੇ ਅੱਧਾ ਕੁ ਘੰਟਾ ਹੋਰ।
ਤੇ ਨਾਲੇ ਮੇਰੀ ਗੱਲ ਸੁਣ, ਆ ਦਲਜੀਤ ਹੁਣੀ ਗਏ ਆ ਕਿਤੇ?
ਮੈਨੂੰ ਕੀ ਪਤਾ ਦਲਜੀਤ ਹੁਣੀ ਕਿੱਥੇ ਗਏ ਆ, ਘਰੇ ਹੁਣੇ ਆ ਆਪਣੇ ਕੋਲ, ਉਹਨਾਂ ਕਿੱਥੇ ਜਾਣਾ?
ਨਹੀਂ ਓਦਾਂ ਹੀ ਮੈਂ ਪੁੱਛਣ ਡਈ ਵੀ ਉਹ ਲੱਭਣ ਨਹੀਂ ਡਏ ਕਿਤੇ ਘਰ।
ਨਹੀਂ, ਮੈਂ ਤੇ ਘਰੇ ਵੇਖਿਆ ਫਿਰਦਾ ਅੱਗੇ, ਘਰੇ ਹੋਣੇ ਆ।
ਪਤਾ ਨਹੀਂ ਹੁਣ ਤੇ ਦਿਖਣ ਨਹੀਂ ਡਏ ਕਿਤੇ।
ਤੇ ਆਪਣੇ ਘਰ ਹੋਣਗੇ ਮਾਤਾ, ਤੂੰ ਕੀ ਲੈਣਾ ਉਹਨਾਂ ਕੋਲ?
ਉਹ ਨਹੀਂ ਭਰਾਵਾ, ਮੈਂ ਉਹ ਨਹੀਂ ਨਹੀਂ ਮੈਂ ਨਹੀਂ ਕੋਈ ਗੱਲ ਕਰਨੀ, ਮੈਂ ਉਹਨਾਂ ਕੋਲ ਕੀ ਲੈਣਾ, ਮੈਂ ਤਾਂ ਓਦਾਂ ਹੀ ਪੁੱਛਣ ਡਈ ਆ।
ਕਿ ਫੇਰ ਗੱਲ ਕਰਨੀ ਕੋਈ ਉਹਨਾਂ ਨਾਲ?
ਚੱਲ ਗਵਾਂਢ ਵਾ ਲਾਗੇ, ਫਿਰਦੇ ਤੁਰਦੇ ਹੀ ਚੰਗੇ ਲੱਗਦੇ ਆ।
ਨਹੀਂ, ਸਵੇਰੇ ਬੰਬੀ ਤੇ ਹੀ ਫਿਰਨ ਡਿਆ ਸੀ ਉਹ, ਹੋਰ ਕਿੱਥੇ ਜਾਣਾ ਉਹਨੇ?
ਅੱਛਾ ਠੀਕ ਆ, ਚੱਲ ਕੋਈ ਨਹੀਂ, ਉੱਠ ਫਿਰ ਫੜ ਫੋਨ ਤੇ ਚੱਲ ਸੌਂ ਜਾ ਕੇ।
ਆਹੋ, ਓਏ ਉੱਠ ਜਾਨਾ ਵਾ, ਜਾ ਤੂੰ ਜਾ, ਚੱਲਿਆ ਵਾਂ ਮੈਂ। ਉਹਨੇ ਮਸ਼ੀਨ ਡਾਈ ਸੀ, ਮੈਂ ਕਿਹਾ ਚੱਲ ਮੁੱਕ ਹੀ ਜਾਏ ਕੰਮ ਉਹਦਾ।
ਵੇ ਉਹਨੂੰ ਵੀ ਮੈਂ ਠਾਲ ਕੇ ਆਈ ਆ, ਖੜਖੜ ਲਾਈ ਸੀ ਉਹਨੇ, ਉਹ ਕਿਹੜੀ ਘੱਟ ਵਾ।
ਚੱਲ ਚੰਗਾ ਭਰਾ, ਪਰਾਂ ਹੋ,
ਗਾਂਹ ਹਿੱਲ ਪਾ ਗਾਂਹ।
ਤੂੰ ਨੀ ਗਾ ਬਹਿਣ ਦੇਣਾ ਕਿਤੇ।
ਬਹਿਣ ਨਹੀਂ ਦੇਣਾ ਤੁਹਾਨੂੰ, ਤੁਹਾਨੂੰ ਇਹੋ ਹੀ ਟਾਈਮ ਮਿਲਦਾ ਬਹਿਣ ਨੂੰ ਕਿ। ਚੱਲ ਇਹ ਤੇ ਗਏ ਆ ਸੌਂ, ਤੇ ਹੁਣ ਮੈਂ ਨਾ ਆਪਣਾ ਕੰਮ ਕਰਦੀ ਆ। ਹਾਏ ਹਾਏ, ਇਹਨਾਂ ਦਾ ਗੇਟ ਤੇ ਅਜੇ ਵੀ ਖੁੱਲ੍ਹਾ ਵਾ, ਕਿੱਥੇ ਗਏ ਹੋਣਗੇ? ਇਹ ਆਖਣ ਡਿਆ ਵਾ ਵੀ ਦਲਜੀਤ ਘਰੇ ਹੀ, ਮੈਂ ਸਵੇਰੇ ਵੇਖਿਆ ਸੀ, ਪਰ ਉਹਨੂੰ ਤੇ ਮੈਂ ਅੱਜ ਵੇਖਿਆ ਹੀ ਨਹੀਂ ਵੀ ਉਹ ਕਿੱਥੇ ਆ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਉਹ ਵਾਲਾ ਕੰਮ ਕਰਾਂ ਕਿ ਨਾ ਕਰਾਂ। ਇਹ ਆ ਵੀ ਜੇ ਉਹ ਘਰ ਹੋਊਗੀ ਤੇ ਫੇਰ ਹੀ ਉਹ ਕੰਮ ਹੋਣਾ ਵਾ। ਕੀ ਕਰਾਂ ਹੁਣ ਮੈਂ? ਚੱਲ ਇੱਦਾਂ ਕਰਦੀ ਆ, ਬਹਾਨੇ ਨਾਲ ਨਾ ਇਹਨਾਂ ਦੇ ਘਰ ਜਾਂਦੀ ਆ ਤੇ ਵੇਖ ਕੇ ਆਉਂਦੀ ਆ। ਕਹੂੰਗੀ ਵੀ ਮੇਰੇ ਢਿੱਡ ਪੀੜ ਹੋਣ ਡਈ ਸੀ, ਮੈਂ ਗੋਲੀ ਲੈਣ ਆਈ ਆ। ਪਤਾ ਤੇ ਲੱਗੂਗਾ ਵੀ ਘਰ ਹੈਗੀ ਆ ਕਿ ਨਹੀਂ ਹੈਗੀ। ਇੱਦਾਂ ਉਹ ਕੰਮ ਕਰਨ ਦਾ ਕੋਈ ਫਾਇਦਾ ਹੀ ਨਹੀਂ ਗਾ ਹੋਣਾ ਹੈਗਾ। ਚੱਲ ਇੱਦਾਂ ਹੀ ਕਰਦੀ ਆ, ਬਹਾਨੇ ਨਾਲ ਜਾਂਦੀ ਆ ਗੋਲੀ ਲੈਣ ਦੀ। ਮਨਾ ਵੇਖ ਕੇ ਆ ਭਲਾ। ਹਾਏ ਹਾਏ, ਇਹ ਤੇ ਜਾਪਦੇ ਸੌਂ ਗਏ ਆ, ਪਰ ਇਹ ਆ ਵੀ ਵੇਖਣਾ ਤੇ ਮੈਨੂੰ ਪੈਣਾ ਹੀ ਆ ਹੁਣ। ਚੱਲ ਕੋਈ ਨਹੀਂ, ਦਲਜੀਤ ਦੀ ਮੰਮੀ ਨੂੰ ਪੁੱਛਦੀ ਆ ਭਲਾ।
ਹਾਏ ਹਾਏ, ਇਹ ਤੇ ਸੁੱਤੀ ਆ ਜਾਪਦੀ। ਭੈਣ ਜੀ, ਭੈਣ ਜੀ।
ਹਾਏ, ਕੌਣ ਆ ਗਿਆ ਇਹ ਵੇਲੇ?
ਹਾਏ ਹਾਏ, ਕੋਈ ਨਹੀਂ ਆ, ਮੈਂ ਆਈ ਆ।
ਹਾਏ ਰਾਣੋ, ਤੂੰ ਇਹ ਵੇਲੇ ਕਿੱਧਰ?
ਨਹੀਂ, ਮੈਂ ਕਿੱਧਰ ਆਉਣਾ ਵਾ, ਦੱਸਦੀ ਤੈਨੂੰ, ਬਲਬ ਤੇ ਜਗਾ।
ਤੂੰ ਤਾਂ ਮੇਰਾ ਧੜਾਕਾ ਹੀ ਕੱਢਤਾ ਬਣ ਕੇ।
ਮੇਰੇ ਨਾ ਪੀੜ ਬੜੀ ਹੋਣ ਡਈ ਸੀਗੀ ਤੇ ਮੈਂ ਕਿਹਾ ਚੱਲ ਸੰਦੀਪ ਕੋਲੋਂ ਨਾ ਗੋਲੀ ਲੈ ਕੇ ਆਉਣੀ ਆ, ਉਹਦੇ ਕੋਲ ਹੋਣੀ ਆ।
ਹਾਂ। ਸੰਦੀਪ ਤੇ ਗਈ ਹੈ ਪਿੰਡ ਨੂੰ ਕੱਲ ਦੀ।
ਪਿੰਡ ਨੂੰ ਗਈ ਆ?
ਆਹੋ, ਆਖਣ ਡਈ ਮੈਂ ਜਾਣਾ ਵਾ, ਚਾਰ ਦਿਨ ਰਹਿਣਾ ਵਾ, ਤੇ ਮੈਂ ਚੱਲ ਚਾਰ ਦਿਨ ਰਹਿ ਜਾ ਕੇ।
ਅੱਛਾ, ਅੱਗੇ ਤੇ ਕਦੀ ਰਹਿਣ ਗਈ ਨਹੀਂ ਆ।
ਉਹਦਾ ਫਿਰ ਜੀ ਕਰਦਾ ਹੋਣਾ ਜਾਣ, ਨਾਲੇ ਮੰਮੀ ਉਹਦੀ ਆਖਣ ਡਈ ਵੀ ਨੂੰ ਘਲਾ ਦੀ ਚਾਰ ਕੁ ਦਿਨ।
ਤੇ ਉਹ ਤੁਹਾਡਾ ਗੇਟ ਵੀ ਖੁੱਲਾ ਸੀਗਾ, ਉਹ ਵੀ ਨਹੀਂ ਮਾਰਿਆ ਤੁਸੀਂ ਅਜੇ?
ਦਲਜੀਤ ਬਾਹਰ ਗਿਆ ਈ, ਅਜੇ ਆਇਆ ਨਹੀਂ ਆ।
ਮੈਂ ਅੱਗੇ ਕਹਿਣ ਡਈ ਆ ਵੀ ਫਿਰਦਾ ਤੁਰਦਾ ਤੇ ਕੋਈ ਲੱਭਣ ਨਹੀਂ ਡਿਆ।
ਆਹੋ, ਉਹ ਤੇ ਗਈ ਆ ਕੱਲ ਦੀ।
ਤੇ ਸਾਡੇ ਘਰ ਵੀ ਹੈ ਨਹੀਂ ਸੀ ਕੋਈ ਵੀ ਦਵਾਈ, ਤੇ ਮੈਂ ਚੱਲ ਸੰਦੀਪ ਕੋਲੋਂ ਫੜ ਕੇ ਲਿਆਉਣੀ ਆ ਗੋਲੀ ਇੱਕ।
ਉਹ ਫਿਰ ਉਹਨੇ ਕਿਤੇ ਰੱਖੀਆਂ ਰੁੱਖੀਆਂ ਹੋਣੀਆਂ ਸੰਦੀਪ ਨੇ ਕਿਤੇ, ਮੈਨੂੰ ਤਾਂ ਪਤਾ ਵੀ ਨਹੀਂ ਕਿੱਥੇ ਰੱਖੀਆਂ ਨੇ।
ਅੱਛਾ, ਚੱਲ ਕੋਈ ਨਹੀਂ, ਫਿਰ ਮੈਂ ਕਹਿੰਨੀ ਆ ਲਵਲੀ ਨੂੰ।
ਹੂੰ।
ਚੱਲ ਕੋਈ ਨਹੀਂ ਭੈਣ ਜੀ, ਮੈਂ ਨਾ ਕਹਿੰਨੀ ਆ ਲਵਲੀ ਨੂੰ ਤੇ ਆਪੇ ਫਿਰ ਮੈਨੂੰ ਫੜ ਕੇ ਲਿਆ ਦਿੰਦਾ ਵਾ ਗੋਲੀ ਇੱਕ।
ਜਵੈਣ ਹੈਗੀ ਆ ਤੇ ਉਹ ਖਾ ਲਾ ਮਾਸਾ ਕੁ ਲੂਣ ਪਾ ਕੇ।
ਉਹ ਨਹੀਂ ਨਹੀਂ, ਜਵੈਣ ਤੇ ਘਰ ਵੀ ਹੈਗੀ ਆ, ਜਵੈਣ ਨਹੀਂ ਕਿ ਮੈਂ ਖਾਣੀ, ਉਹ ਤੇ ਮੈਂ ਖਾ ਕੇ ਵੇਖ ਲਈ ਏ।
ਹੂੰ। ਤੇ ਐ ਵੇਲੇ ਕਾਹਦਾ ਨਾ ਹੋਣ ਡਿਆ ਵੀ ਤੇਰੇ?
ਕੀ ਪਤਾ, ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ, ਕੋਈ ਖਾਧਾ ਵੀ ਨੀਗਾ ਉਹੋ ਜਿਹਾ।
ਉਹ ਫਿਰ ਸੰਦੀਪ ਨੇ ਰੱਖੀਆਂ ਨੇ, ਉਹ ਰੱਖ ਰੁੱਖ ਛੱਡਦੀ ਚੀਜ਼ਾਂ ਤੇ ਗੋਲੀਆਂ ਗਾਲੀਆਂ ਇਦਾਂ ਦੀ ਲਿਆ ਕੇ।
ਚੱਲ ਕੋਈ ਨਹੀਂ, ਸੌਂ ਫਿਰ ਤੁਸੀਂ, ਤੁਹਾਡੀ ਵੀ ਐਵੇਂ ਨੀਂਦ ਖਰਾਬ ਕੀਤੀ ਆ। ਚੱਲ ਮੈਂ ਕਹਿੰਨੀ ਆ ਲਵਲੀ ਨੂੰ, ਉਹਦੇ ਕੋਲ ਮੰਗਾਉਣੀ ਆ ਫਿਰ, ਏਦਾਂ ਰਾਤ ਕਿੱਦਾਂ ਨਿਕਲਣੀ ਆ।
ਚੱਲ ਉਹ ਤੇ ਕੋਈ ਗੱਲ ਨਹੀਂ। ਆਹੋ। ਅੱਧੀ ਰਾਤ ਨਾਲ ਆਈ ਹੈ, ਪਤਾ ਨਹੀਂ ਕੀ ਗੱਲ ਵਾ, ਕੀ ਕਰਨਾ ਇਹਨੇ ਤੇ ਕੀ ਨਹੀਂ ਕਰਨਾ। ਚੰਗੀ ਭਲੀ ਨੀਂਦ ਆਈ ਸੀ, ਆਣ ਕੇ ਤਾਲੂ ਤੇ ਚੜ ਗਈ ਮੇਰੇ ਆਣ ਕੇ, ਗੋਲੀ ਦੇ ਦੇ ਮੈਨੂੰ। ਦੱਸ ਮੈਂ ਇੱਥੇ ਡਾਕਟਰ ਵਾਂ ਜਦ ਮੈਂ ਗੋਲੀਆਂ ਲੈ ਕੇ ਬੈਠੀ ਆ ਇਹਦੇ ਵਾਸਤੇ? ਸੰਦੀਪ ਨਾ ਇਹਨੂੰ ਕਿਹ- ਕਿਹੜੀਆਂ ਮੈਂ ਗੋਲੀਆਂ ਮੰਗਦੀ ਫਿਰਦੀ, ਕੀ ਪਤਾ ਕੀ ਕਰਦੀ ਫਿਰਦੀ ਏ। ਵਿਹਲੀ ਬਹਿ ਕੇ ਲੰਗਰ ਚ ਪਾੜੀ ਜਾਂਦੀ ਆ ਤੇ ਉਹਨੇ 'ਚ ਫਿਰ ਉਹਦਾ ਢਿੱਡ ਪੀੜ ਹੀ ਹੋਣੀ ਆ। ਕਿਤੇ ਫਿਰਨਾ ਨਹੀਂ, ਤੁਰਨਾ ਨਹੀਂ, ਉਹ ਵਿਚਾਰੀ ਕਰਮਾਂ ਵਾਲੀ ਲੱਗੀ ਰਹਿੰਦੀ ਸਾਰੀ ਦਿਹਾੜੀ, ਕਿਤੇ ਇੰਨਾ ਨਹੀਂ ਵੀ ਹੱਥ ਵਟਾ ਲਾਂ ਉਹਦੇ ਨਾਲ। ਚੱਲ ਮੈਂ ਤੇ ਪਾਵਾਂ ਲੰਮੇ, ਆਈ ਤੇ ਮੇਰੀ ਨੀਂਦ ਖਰਾਬ ਕਰਕੇ ਸੁੱਟ ਗਈ ਆ, ਹੁਣ ਭਾਵੇਂ ਨੀਂਦ ਹੀ ਨਾ ਆਏ ਰਾਤ ਮੈਨੂੰ ਹੁਣ।
ਵੀ ਦੱਸ, ਅੱਗੋਂ ਨਾ ਪਿੱਛੋਂ ਨਾ ਇਹ ਰਹਿਣ ਗਈ ਤੇ ਹੁਣ ਇਹ ਰਹਿਣ ਚਲ ਗਈ ਏ। ਮੈਂ ਜਿਹੜਾ ਕੰਮ ਕਰਨਾ ਸੀ ਮੇਰਾ ਤੇ ਰਹਿ ਹੀ ਗਿਆ। ਚੱਲ ਕੋਈ ਨਹੀਂ, ਹੁਣ ਰਹਿਣ ਦਿੰਦੀ ਆਂ, ਹੋਊਗੀ ਨਾ ਉਦੋਂ ਹੀ ਮੈਂ ਕਰੂੰਗੀ। ਜੇ ਮੈਂ ਹੁਣ ਕੰਮ ਕਰਤਾ ਨਾ ਤੇ ਕੀ ਅਸਰ ਹੋਣਾ ਵਾ ਕਿ ਨਹੀਂ ਹੋਣਾ। ਇੱਦਾਂ ਕਰਦੀ ਆ, ਇੱਕ ਦੋ ਦਿਨ ਵੇਖ ਲੈਂਦੀ ਆ, ਆ ਹੀ ਜਾਣਾ ਵਾ। ਇਹ ਕਹਿੰਦੀ ਉੱਦਾਂ ਹੀ ਗਈ ਆ, ਉੱਦਾਂ ਨਹੀਂ ਗਈ ਹੋਣੀ, ਗਈ ਤੇ ਲੜ ਕੇ ਹੀ ਹੋਣੀ ਆ।
ਚਾਚੀ,
ਹਾਂ ਦਲਜੀਤ।
ਸਾਰੇ ਸੌਂ ਗਏ, ਸੁੱਤੇ ਨੀ ਤੁਸੀਂ?
ਵੀ ਮੇਰੇ ਨਾਲ ਪੀੜ ਜੀ ਹੋਣ ਡਈ ਸੀਗੀ ਤੇ ਮੈਂ ਗਈ ਸੀ ਤੇਰੀ ਮੰਮੀ ਵੱਲ ਵੀ ਚੱਲ ਗੋਲੀ ਲਿਆਉਣੀ ਕੋਈ, ਤੇ ਉਹ ਵੀ ਆਖਣ ਡਈ ਵੀ ਹੈ ਨੀ ਗੀ ਕੋਈ ਵੀ।
ਤੇ ਕੋਈ ਗੱਲ ਨਹੀਂ, ਮੈਂ ਮੋਟਰਸਾਈਕਲ ਫੜਦਾ ਵਾਂ ਤੇ ਆਓ ਜਿਹੜੀ ਅੱਡੇ ਤੋਂ ਦਵਾਈ ਲੈ ਆਉਂਦੇ ਆ।
ਉਹ ਨਹੀਂ ਨਹੀਂ, ਕੋਈ ਨਹੀਂ, ਕਹਿੰਨੀ ਆ ਮੈਂ ਲਵਲੀ ਨੂੰ, ਆਪੇ ਫੜ ਕੇ ਲਿਆ ਦਿੰਦਾ ਵਾ।
ਖੁੱਲੀ ਨਹੀਂ ਇੱਕ ਦੁਕਾਨ?
ਮੈਂ ਉਦਾਂ ਫਿਰ ਮੈਂ ਕਿਹਾ ਜਰੀ ਕੁ ਫਿਰ ਤੁਰ ਕੇ ਵੇਖ ਲੈਨੀ ਆ, ਸ਼ਾਇਦ ਹਟ ਹੀ ਜਾਵੇ।
ਤੇ ਲਵਲੀ ਕਿੱਥੇ ਆ?
ਲਵਲੀ ਹੁਣੀ ਸੌਂ ਗਏ ਸੀਗੇ ਤੇ ਮੈਂ ਫਿਰ ਉਹਨਾਂ ਨੂੰ ਠਾਲਿਆ ਹੀ ਨਹੀਂ, ਮੈਂ ਕਿਹਾ ਚੱਲ ਕੀ ਠਾਲਣਾ ਵਾ।
ਤੇ ਕੋਈ ਗੱਲ ਨਹੀਂ, ਮੈਂ ਲਿਆ ਦਿੰਦਾ ਵਾਂ, ਮੈਂ ਜਾਵਾਂ?
ਉਹ ਨਹੀਂ, ਕੋਈ ਗੱਲ ਨਹੀਂ, ਖਾਧੀ ਜਵੈਣ ਜੂਣ, ਦੋ ਕੁ ਮਿੰਟ ਤੁਰਦੀ ਫਿਰਦੀ ਆ, ਸ਼ਾਇਦ ਹਟ ਹੀ।
ਅੱਛਾ।
ਦਲਜੀਤ, ਸੰਦੀਪ ਕਿਉਂ ਪਿੰਡ ਗਈ ਆ?
ਉਹ ਸੰਦੀਪ ਚਾਚੀ, ਪਤਾ ਕੀ ਗੱਲ ਸੀ, ਉਹਨਾਂ ਲਾਗੇ ਪ੍ਰੋਗਰਾਮ ਨਹੀਂ ਕੋਈ, ਉਹ ਕਹਿੰਦੀ ਮੈਂ ਦੋ ਦਿਨ ਜਾਣਾ ਵਾ, ਫਿਰ ਮੈਂ ਛੱਡ ਆਇਆ ਸੀ।
ਅੱਛਾ। ਹਾਏ ਹਾਏ, ਵੇ ਚੱਲ ਨਾਲ ਚੱਲ ਜਿਆ ਕਰ ਤੇ ਆ ਜਿਆ ਕਰੋ ਮੁੜ ਕੇ, ਐਦਾਂ ਤੇ ਐਵੇਂ ਸੁੰਨਾ ਸੁੰਨਾ ਜਿਹਾ ਹੀ ਲੱਗਦਾ ਵਿਹੜਾ।
ਉਹ ਮੈਂ ਉੱਥੇ ਕੀ ਕਰਨਾ ਸੀ, ਉਹਨਾਂ ਦੇ ਗੁਆਂਢੀਆਂ ਦੇ ਪ੍ਰੋਗਰਾਮ ਨਹੀਂ ਕੋਈ। ਜੇ ਕੋਈ ਆਪਣਾ ਹੁੰਦਾ ਨਾ ਫਿਰ ਮੈਂ ਚੱਲ ਜਾਣਾ ਸੀ।
ਚੱਲ ਪ੍ਰੋਗਰਾਮ ਆ ਨਾ ਤੇ ਤੂੰ ਚੁੱਪ ਕਰਕੇ ਤੇ ਸਵੇਰੇ ਜਾ ਕੇ ਲੈ ਆ। ਵੇ ਲੜਾਈ ਝਗੜੇ ਆਪਣੀ ਥਾਂ ਵਾ, ਤੇ ਚੱਲ ਇਹ ਆ ਉਧਰ ਉਧਰ ਹੀ ਫਿਰਦੇ ਤੁਰਦੇ ਹੀ ਦਿਖਦੇ ਰਹੀਏ ਨਾ ਤੇ ਬੜਾ ਨਾ ਹੁੰਦਾ ਵਾ ਵੀ ਚੱਲ ਫਿਰਨ ਡਏ ਵਿਹੜੇ ਦੇ ਵਿੱਚ। ਤੇ ਤੂੰ ਉਹਨੂੰ ਸਵੇਰੇ ਜਾ ਕੇ ਤੇ ਲੈ ਆ, ਮੈਨੂੰ ਨੀ ਉਹ ਚੰਗਾ ਲੱਗਣ ਡਿਆ ਏਦਾਂ।
ਉਹ ਨਹੀਂ, ਮੰਮੀ ਵੀ ਕਹਿਣ ਡਈ ਸੀ, ਮੈਂ ਨਾ ਸਵੇਰੇ ਚੱਲ ਜਾਣਾ ਲੈਣ ਉਹਨੂੰ।
ਆਹੋ, ਲੈ ਆਈ ਸਵੇਰੇ ਜਾ ਕੇ।
ਕੋਈ ਗੱਲ ਕਰ ਲਓ ਸੈਰ ਫਿਰ ਤੁਸੀਂ, ਜੇ ਨਾ ਨਾ ਠੀਕ ਹੋਊਗਾ ਤਾਂ ਦੱਸ ਦਿਓ ਫਿਰ ਮੈਨੂੰ।
ਕੋਈ ਨੀ, ਮੈਂ ਤੈਨੂੰ ਦੱਸ ਦੂੰਗੀ। ਦੋ ਕੁ ਮਿੰਟ ਘੁੰਮਦੀ ਫਿਰਦੀ ਸ਼ਾਇਦ ਹੋ ਹੀ ਜਾਵੇ।
ਠੀਕ ਹੈ, ਮੈਂ ਕਰ ਮੈਂ ਕਰ ਲਾਂ ਗੇਟ ਬੰਦ ਮਾੜਾ ਜਿਹਾ।
ਨੀਂਦ ਆਉਣੀ ਆ ਭਲਾ, ਮੈਨੂੰ ਨੀਂਦ ਆਉਣ ਡਈ। ਤੂੰ ਉਹਨੂੰ ਛੱਡ ਆਇਆ ਵਾ, ਤੂੰ ਉਹਨੂੰ ਨਾਲ ਹੀ ਲੈ ਕੇ ਆ। ਮੇਰਾ ਕੰਮ ਤੇ ਹੁਣ ਰਹਿ ਗਿਆ ਨਾ।
ਮੰਮੀ ਜੀ, ਮੇਰੀ ਗੱਲ ਸੁਣਿਓ।
ਹਾਂਜੀ। ਕੀ ਗੱਲ ਵੋ?
ਤੁਸੀਂ ਝਾੜੂ ਲਾਉਣ ਦੇ, ਉਹਨੂੰ ਡਾਇਆ ਕਰੋ ਹਾਂ।
ਉਹ ਮਾਸਾ ਕੁ ਨਿਆਣੇ ਨੇ ਖਿਲਾਰਿਆ ਸੀ, ਉਹ ਖਲਾਰਾ ਜਿਹਾ।
ਵਿਹਲੀ ਬੈਠੀ ਰਹਿੰਦੀ ਉਹ ਸਾਰਾ ਦਿਨ।
ਉਹ ਤਾਂ ਕੀ ਮਾੜਾ ਜਿਹਾ, ਚੱਲ ਮੈਂ ਕਿਹਾ ਚੁੱਕ ਦਿੰਨੀ ਆ।
ਮੇਰੀ ਗੱਲ ਸੁਣੋ, ਦਲਜੀਤ ਦਾ ਫੋਨ ਆਇਆ ਸੀ।
ਹੂੰ। ਅੱਛਾ, ਤੂੰ ਤਾਂ ਨਹੀਂ ਕੀਤਾ ਕਿਤੇ?
ਨਹੀਂ ਨਹੀਂ, ਮੈਨੂੰ ਕੀ ਲੋੜ ਫੋਨ ਕਰਨ ਦੀ, ਆਪੇ ਕੀਤਾ ਉਹਨੇ।
ਹੂੰ। ਅੱਛਾ।
ਤੇ ਕਹਿਣ ਡੇ ਮੈਂ ਲੈਣ ਆਉਣ ਲੱਗਾ ਵਾਂ। ਨਹੀਂ, ਮੇਰੀ ਗੱਲ ਸੁਣੋ, ਉਹਦੀ ਚੰਗੀ ਲਾਹ ਪਾ ਕਰਿਓ, ਠੀਕ ਆ ਨਾ?
ਅੱਛਾ। ਠੀਕ ਆ।
ਉਹਨੂੰ ਵੀ ਪਤਾ ਲੱਗ ਜੇ ਕਿ ਕੁੜੀ ਕਿੱਦਾਂ ਘਲਾਈ ਦੀ ਆ।
ਆ ਲੈਣ ਦੇ ਉਹਨੂੰ, ਆ ਲੈਣ ਦੇ, ਵੇਖੀ ਸਹੀ ਮੈਂ ਕਿੱਦਾਂ ਖਾਤਰ ਕਰਨੀ ਆ, ਫਿਕਰ ਨਾ ਕਰ।
ਇਹ ਜਿਹੜੇ ਵਿਗੜੇ ਆ ਨਾ ਮਾਂ ਪੁੱਤ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਸੁਧਾਰੂੰਗੀ।
ਇੱਕ ਵਾਰੀ ਆ ਲੈਣ ਦੇ ਇੱਥੇ, ਮੇਰੀ ਗੱਲ ਸੁਣ, ਜੇ ਆ ਲੈਣ ਦੇ ਉਹਨੂੰ ਇੱਥੇ ਤੇ ਤੂੰ ਨੀ ਨਾਂ ਲੈਣਾ ਜਾਣ ਦੇ ਨਾਲ, ਠੀਕ ਹੈ? ਉਹਦੀ ਮੈਂ ਚੰਗੀ ਤਰ੍ਹਾਂ ਖਾਤਰ ਕਰਾਂਗੀ ਤੇ ਫੇਰ ਉਹ ਗੱਲ ਕਰਾਂਗੀ ਜੇ ਉਹਦੇ ਨਾਲ ਚੰਗੀ ਤਰ੍ਹਾਂ।
ਕੋਈ ਗੱਲ ਨਹੀਂ ਮੰਮੀ, ਮੈਂ ਤਾਂ ਇਹੋ ਚਾਹੁੰਦੀ ਆ ਕਿ ਚੰਗੀ ਤਰ੍ਹਾਂ ਨਾ ਹੋਣੀ ਚਾਹੀਦੀ ਇਹਨਾਂ ਦੀ ਇੱਕ ਵਾਰੀ।
ਕੋਈ ਗੱਲ ਨਹੀਂ, ਉਹਦੇ ਨਾਲ ਗੱਲ ਕਰਕੇ ਫੇਰ ਹੀ, ਜੇ ਤੇ ਕਰੇਗਾ ਨਾ ਕੋਈ ਵਾਧਾ ਘਾਟਾ, ਫੇਰ ਤੈਨੂੰ ਦੱਸਾਂਗੀ ਇਹਨੂੰ ਮੈਂ।
ਫੇਰ ਥੋੜੀ ਮੈਂ ਨਾਲ ਜਾਣਾ ਵਾ।
ਨਾ ਨਾ, ਜਾਣਾ ਹੀ ਨਹੀਂ, ਕੋਈ ਲੋੜ ਹੀ ਨਹੀਂ, ਤੂੰ ਤਿਆਰ ਨਹੀਂ ਹੋਣਾ। ਤੂੰ ਵੀ ਦੋ ਚਾਰ ਗੱਲਾਂ ਕਰੀ ਨਾ, ਬਾਕੀ ਤੁਸੀਂ ਤੇ ਮੈਨੂੰ ਉੱਥੇ ਜਾਣਦੇ ਹੀ ਨਹੀਂ ਕੁਛ ਵੀ।
ਹੁਣ ਚੇਤਾ ਆ ਗਿਆ ਇਹਨਾਂ ਨੂੰ ਕਿ ਲੈ ਆਵਾਂ ਮੈਂ ਜਾ ਕੇ, ਉਦੋਂ ਦਾ ਚੇਤਾ ਨਹੀਂ ਆਇਆ।
ਸੱਸ ਨੂੰ ਨਹੀਂ ਆਇਆ ਕਿਤੇ, ਫੋਨ ਨਹੀਂ ਕੀਤਾ। ਹਾਂ,
ਸੱਸ ਤੇ ਅੱਗੇ ਕਹਿੰਦੀ ਨਹੀਂ ਕੋਈ ਗੱਲ ਨਹੀਂ, ਤੇ ਮੰਮੀ ਦੂਜਾ ਵਿਆਹ ਨਹੀਂ ਹੁੰਦਾ ਹੁੰਦਾ ਕਦੇ ਵੀ, ਤੁਹਾਨੂੰ ਵੀ ਪਤਾ ਵਾ।
ਉਹ ਤੇ ਇਹੋ ਸੋਚਦੇ ਹੋਣੇ ਆ ਵੀ ਮੈਂ ਵਿਆਹ ਕਰ ਲੂੰਗਾ ਹੋਰ। ਹਾਂ, ਇਹੋ ਸੋਚਦਾ ਹੋਊਗਾ।
ਉਹ ਬਸ ਉਹਦੇ ਹੀ ਗੁਣ ਗਾਉਂਦੀ ਰਹਿੰਦੀ ਆ, ਚਾਚੀ ਦੀ ਨੂੰਹ ਬੜੀ ਚੰਗੀ।
ਉਹਨੂੰ ਆ ਲੈਣ ਦੇ, ਆਉਂਦਾ ਹੀ ਹੋਣਾ ਵਾ। ਇਹਦੀ ਮੈਂ ਚੰਗੀ ਤਰ੍ਹਾਂ ਖਾਤਰ ਕਰਾਂਗੀ। ਇਹਨੇ ਚਪੇੜ ਮਾਰੀ ਨਾ ਕੁੜੀ ਦੀ, ਕੁੜੀ ਦੇ, ਇਹ ਨਹੀਂ ਬਚੂਗਾ ਮੇਰੇ ਕੋਲ ਹੁਣ, ਜਿਹੜੀ ਕਿ ਚੰਗੀ ਤਰ੍ਹਾਂ ਖਾਤਰ ਕਰਨੀ ਇਹਦੀ, ਵੇਖੀ ਸਹੀ, ਆਉਂਦਾ ਹੀ ਹੋਣਾ।
ਮੈਨੂੰ ਤਾਂ ਲੱਗਦਾ ਪ੍ਰਾਹੁਣਾ ਆ ਗਿਆ ਵਾ।
ਇਹ ਅਸੀਂ ਗੱਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾ, ਠੀਕ ਠਾਕ?
ਵਧੀਆ, ਠੀਕ ਠਾਕ। ਸੰਦੀਪ?
ਸੰਦੀਪ, ਸੰਦੀਪ, ਸੰਦੀਪ,
ਆ ਗਈ ਮੰਮੀ ਜੀ।
ਪਾਣੀ ਲਿਆ ਪੁੱਤ। ਹੋਰ ਮੰਮੀ ਨੇ ਲੈ ਆਉਣਾ ਸੀ ਨਾਲ।
ਮੰਮੀ ਠੀਕ ਨਹੀਂ ਥੋੜੇ ਜੇ, ਤਾਂ ਕਰਕੇ ਲੈ ਕੇ ਆਇਆ।
ਠੀਕ ਨਹੀਂ ਕਰਦਾ ਹੀ ਨਹੀਂ ਆਈ?
ਨਹੀਂ ਨਹੀਂ, ਠੀਕ ਨਹੀਂ ਥੋੜੇ ਜੇ।
ਅੱਛਾ।
ਹਾਂਜੀ।
ਠੀਕ ਨਹੀਂ ਕਿ ਚਾਹੇ ਬਹਾਨੇ ਲਾਉਣ ਡਈ, ਓਦਾਂ ਹੀ ਆਉਣ ਦੀ ਮਾਰੀ?
ਉਹ ਨਹੀਂ ਨਹੀਂ, ਠੀਕ ਨਹੀਂ ਸੀ, ਵੈਸੇ ਹੀ ਬੁਖਾਰ ਜਿਹਾ ਹੋਇਆ ਸੀ।
ਅੱਛਾ। ਨਹੀਂ ਨਹੀਂ, ਓਦਾਂ ਹੀ ਕਹਿੰਦੀ ਨੀ ਪੀ ਪਾਣੀ ਤੂੰ। ਆਂਦੀ ਹੋਣੀ ਆ, ਮੈਂ ਕੀ ਕਰਨਾ ਵਾ ਜਾ ਕੇ, ਹੁਣ ਇਹੋ ਗ- ਗਾੜੀ ਹੋਵੇ ਹੁਣ।
ਦੀਪ, ਕੱਪੜੇ ਪਾ ਲੈ, ਚਲੀਏ ਫਿਰ।
ਕਿੱਥੇ ਜਾਣਾ ਵਾ?
ਮੰਮੀ ਘਰ ਜਾਣਾ, ਹੋਰ ਕਿੱਥੇ ਜਾਣਾ ਵਾ?
ਤੂੰ ਕੰਮ ਬਹੁਤ ਵਧੀਆ ਕੀਤੇ ਆ ਨਾ, ਕੁੜੀ ਦੇ ਚਪੇੜ ਮਾਰ ਕੇ ਤੈਨੂੰ ਘੱਲਿਆ ਤੇ ਤੇਰੇ ਨਾਲ ਮੈਂ ਕੁੜੀ ਤੋਰੂੰਗੀ?
ਮੰਮੀ ਨੂੰ ਪੁੱਛੋ, ਸਾਹਮਣੇ ਬੈਠੀ ਆ, ਚਪੇੜ ਮਾਰੀ ਮੈਂ ਤੇਰੇ?
ਘੱਟ ਵੀ ਨਹੀਂ ਕਰਦੇ ਤੁਸੀਂ।
ਜੇ ਮਾਰੀ ਆ ਤੇ ਤਾਂ ਹੀ ਦੱਸਿਆ ਉਹਨੇ।
ਮੰਮੀ, ਤੁਹਾਡੀ ਘਰ ਦੀ ਗੱਲ ਹੋਣ ਡਈ ਸੀ, ਮੋਟਰ ਅਸੀਂ ਲਵਾਉਣ ਲੱਗੇ ਸੀ, ਇਹ ਕਿਉਂ ਬੋਲਦੀ ਫਿਰ ਵਿੱਚ?
ਮੇਰੀ ਗੱਲ ਸੁਣ, ਫਰਜ਼ ਬਣਦਾ ਹੀ ਆ ਉਹਦਾ ਬੋਲਣ ਦਾ। ਘਰ ਦੀ ਆ ਮ- ਮੈਂਬਰ ਵਾ, ਫਿਰ ਵੀ ਘਰ ਦਾ ਮੈਂਬਰ ਜਿਹੜਾ ਹੋਵੇ ਬੋਲਦਾ ਹੀ ਆ, ਗੱਲ ਤੇ ਕਰਨੀ।
ਤੇ ਮੇਰੀ ਗੱਲ ਸੁਣੋ, ਔਖੇ ਅਸੀਂ ਹੋਣਾ ਵਾ, ਇਹਨੇ ਹੋਣਾ ਵਾ? ਸਾਨੂੰ ਪਤਾ ਝੋਨਾ ਕਿੱਦਾਂ ਪਾਲਣਾ ਵਾ।
ਚੱਲ ਇਹ ਤੇ ਗੱਲ ਹੋਈ ਤੇ ਪਰ ਮਾਰਨ ਦਾ ਨਹੀਂ ਗੱਲ ਜਾਈਦਾ ਹੋਈਦਾ।
ਉਹ ਮੈਂ ਮਾਰਿਆ ਨਹੀਂ ਮੰਮੀ, ਆ ਲਾਗੇ ਬੈਠੀ ਨਾ, ਐਦਾਂ ਕੀਤਾ ਬਸ ਮਾਰਾ ਜਿਹਾ।
ਤੇ ਬ- ਜਿਹੜੀ ਮੰਮੀ ਵੀ ਨਹੀਂ ਟਿਕਣ ਦਿੰਦੀ, ਉਹ ਵੀ ਸੌ ਸੌ ਗੱਲਾਂ ਕਰਦੀ।
ਉਹ ਮੰਮੀ ਨੇ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਇਹਨੂੰ ਪੁੱਛੋ ਕਦੀ ਰੋਟੀ ਪਾਣੀ ਬਣਾਇਆ ਵਾ?
ਲੈ ਉਹ ਬਣਾਉਂਦੀ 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 ਕਿਉਂ ਬਣਾਉਂਦੀ ਦੱਸ।
ਤੁਹਾਡੇ ਮੂੰਹ ਤੇ ਆ, ਪੁੱਛ ਲਓ। ਪੁੱਛ ਲੈ ਕਿਦਨ ਬਣਾਇਆ ਰੋਟੀ ਪਾਣੀ, ਦੱਸ।
ਮੰਮੀ ਬਣਾਉਂਦੀ ਤੇ ਹੈਗੀ, ਨਾ ਹੀ ਨਹੀਂ ਕਰਦੇ।
ਚਾਰ ਦਿਨ ਨਾ ਮੰਮੀ ਕਿਤੇ ਗਈ ਸੀ ਤੇ ਬਾਹਰੋਂ ਮੰਗਾਉਂਦੀ ਰਹੀ ਉਹ ਹੋਟਲ ਤੋਂ।
ਅੱਛਾ।
ਪੁੱਛ ਲਓ।
ਝੂਠ ਨਾ ਬੋਲਿਆ ਕਰੋ।
ਤਾਂ ਮੂੰਹ ਤੇ ਬੈਠੀ ਮੰਮੀ।
ਤੂੰ- ਤੈਨੂੰ ਬਸ ਮਾਂ ਤੇਰੀ ਸਿਖਾਲਦੀ ਆ ਗੱਲਾਂ ਪੁੱਠੀਆਂ ਸਿੱਧੀਆਂ ਤੇ ਤੂੰ ਓਦਾਂ ਹੀ ਮਗਰ ਲੱਗ ਜਾਣਾ।
ਉਹ ਮਾਂ ਨੇ ਮੈਨੂੰ ਕਦੀ ਕੋਈ ਗੱਲ ਨਹੀਂ ਦੱਸੀ, ਠੀਕ ਹੈ ਨਾ?
ਮੇ ਇੱਕ ਮੇਰੀ ਗੱਲ ਸੁਣ, ਜੇ ਤੇ ਤੂੰ ਖੜਨੀ ਹੈ ਨਾ ਕੁੜੀ ਤੇ ਮੇਰੇ ਕੋਲ ਇੱਕ ਗੱਲ ਕਰ, ਉਧਰੋਂ ਕੰਧ ਕਰ ਵਿਹੜੇ ਵਿੱਚ, ਉਧਰੋਂ ਇਹਨੂੰ ਵੀ ਪਿਆਰ ਨਾਲ ਰੱਖ।
ਵੀ ਅਸੀਂ ਘਰ ਚ ਗੰਧ ਨਹੀਂ ਕਰਨੀ, ਬੋਲਣਾ ਸੌ ਵਾਰੀ ਨਾ ਬੋਲੇ ਭਾਵੇਂ।
ਮੇਰੀ ਗੱਲ ਸੁਣੋ, ਉਹਦੀ ਵੀ ਤੇ ਮੰਨ- ਮੰਨਣੀ ਚਾਹੀਦੀ ਥੋੜੀ ਬਹੁਤੀ।
ਮੰਨਣੀ ਮਨਾ ਵੀ ਕਦੋਂ ਕਰਦੇ ਅਸੀਂ?
ਹੂੰ।
ਮੇਰੀ ਸੁਣੋ ਗੱਲ, ਹੁਣ ਘਰ 'ਚ ਰਹਿਣਾ ਵਾ, ਸੌ ਲੋੜਾਂ ਪੈਂਦੀਆਂ ਗੁਆਂਢੀਆਂ ਦੀਆਂ।
ਪੈਂਦੀਆਂ ਨੇ, ਪਰ ਮੇਰੀ ਗੱਲ ਸੁਣ, ਜਿੱਦਾਂ ਤੁਸੀਂ ਕਰਦੇ ਉਦਾਂ ਨਾ ਕਰੋ। ਏਦਾਂ ਪਿਆਰ ਦੇ ਨਾਲ ਧੀ ਪੁੱਤ ਨੂੰ ਰੱਖਣਾ ਪੈਂਦਾ ਵਾ। ਹਾਂ ਹਾਂ।
ਚੰਗੀ ਉਹ ਲੋੜ ਪੂਰੀ ਕਰਦੀ ਆ। ਚੀਜ਼ ਮੰਗਣ ਜਾਈਏ ਤੇ ਸੌ ਸੌ ਗੱਲਾਂ ਸੁਣਾ ਦਿੰਦੀ ਆ।
ਹੁਣ ਤਾਂ ਸਭ ਕੁਝ ਮਿਲਦਾ ਨਾ, ਤੂੰ ਪਤਾ ਨਹੀਂ ਕਿਉਂ ਲੜਦੀ ਉਹਦੇ ਨਾਲ।
ਮੈਨੂੰ ਕੀ ਲੋੜ ਲੜਨ ਦੀ ਉਹਦੇ ਨਾਲ?
ਤੁਸੀਂ ਤਾਂ ਇੱਥੇ ਲੜੀ ਜਾਂਦੇ ਜੇ ਤੇ ਉੱਥੇ ਕੀ ਕਰਦੇ ਹੋਣਗੇ?
ਕੰਮ ਤੇ ਪੁੱਠੇ ਉਹ ਆਪ ਕਰਦੀ ਆ।
ਮੰਮੀ ਤੁਸੀਂ ਸਮਝਾਓ, ਸਿਆਣੇ ਤਾਂ ਤੁਸੀਂ ਹੋ।
ਮੈਂ ਤੇ ਸਮਝਾਵਾਂ, ਮੇਰੀ ਗੱਲ ਸੁਣ, ਤੂੰ ਚੱਜ ਨਾਲ ਨਾ ਰਹਿ, ਤੂੰ ਤੇ ਵਸਣਾ ਉਹਦੇ ਨਾਲ ਰਹਿਣਾ ਵਾ ਤੇ ਤੂੰ ਆਪਣੀ ਮਾਂ ਨਾਲ ਥੋੜਾ ਵਸਣਾ ਵਾ।
ਤੇ ਮੈਂ ਕਦੋਂ ਮਨਾ ਕਰਨ ਡਿਆ?
ਹਾਂ ਹਾਂ।
ਮੈਂ ਕਿਉਂ ਲੈਣ ਆਇਆ?
ਜੇ ਮੈਂ ਚੰਗਾ ਤਾਂ ਹੋ ਲੈਣ ਆਇਆ ਵਾਂ।
ਤੇ ਮਾਂ ਆਪਣੀ ਨੂੰ ਨਾਲ ਲਿਆਂਦਾ, ਉਹ ਵੀ ਜਾਂ ਚਾਰ ਗੱਲਾਂ ਸੁਣ ਕੇ
ਇਹਨੂੰ ਪੁੱਛੋ ਮਾਂ ਦਾ ਕਸੂਰ ਕੀ ਆ? ਇੱਕ ਗੱਲ ਦੱਸ ਦੇ, ਮਾਂ ਨੇ ਮਾੜੀ ਕੀਤੀ ਹੋਵੇ। ਮੂੰਹ ਤੇ ਬੈਠੀ ਦੱਸ ਹੁਣ ਕੋ ਕੀ ਮਾਂ ਕਹਿੰਦੀ ਮੇਰੀ ਤੈਨੂੰ?
ਤੇ ਗੱਲਾਂ ਕਰਦੇ ਹੀ ਆ ਤੁਸੀਂ।
ਮੰਮੀ, ਮੇਰੀ ਸੁਣੋ ਗੱਲ, ਇਹਨੂੰ ਅਸੀਂ ਇਹ ਗੱਲ ਕਹੀ ਆ ਵੀ ਕੋਈ ਗੱਲ ਨੀ, ਮਹੀਨਾ ਲੱਗ ਜੇ ਭਾਵੇਂ ਦੋ ਮਹੀਨੇ ਲੱਗ ਜਾਣ, ਸਿੱਖ ਲੈ ਰੋਟੀ ਬਣਾਉਣੀ। ਅੱਗੋਂ ਪਤਾ ਕੀ ਕਹਿੰਦੀ ਆ? ਮੈਂ ਪਿੱਛੇ ਵੀ ਐਸ਼ ਕੀਤੀ ਆ, ਇੱਥੇ ਵੀ ਐਸ਼ ਕਰਨੀ ਆ।
ਐ, ਤੇ ਦੱਸਦੀ ਕਿਉਂ ਨਹੀਂ ਹੁਣ ਤੂੰ ਕੀ ਗੱਲ?
ਪੁੱਛ ਲਓ, ਨਹੀਂ ਨਿਕਲ ਗਈ ਨੇ।
ਐਸ ਤੇ ਚੱਲ ਕੀਤੀ ਆ ਉਹਨੇ ਤੇ, ਪਰ ਹੁਣ ਤੁਸੀਂ ਵੀ ਥੋੜਾ ਬਹੁਤਾ
ਤੇ ਮੰਮੀ ਸਿੱਖ ਲਏ ਆ, ਇਹ ਮਨਾ ਕਦੋਂ ਕਰਦੇ ਆ?
ਵਾ ਤੇ ਫਿਰ ਮੈਂ ਗੁੱਸੇ ਦੇ ਵਿੱਚ ਕਹਿਣਾ ਹੀ ਆ, ਮੇਰੇ ਕੋਲ ਨਹੀਂ ਬਣਦੀ ਰੋਟੀ, ਬਣਾ ਲਓ।
ਮੈਂ ਕੋਈ ਨਹੀਂ ਕਹਿੰਦਾ, ਮੈਂ ਹੱਥ ਜੋੜਦਾ ਵਾਂ ਤੇ ਇਹਨੂੰ ਕਹੋ ਤੁਸੀਂ ਆਪ ਵੀ ਰੋਟੀ ਬਣਾਇਆ ਕਰੇ ਜਾਂ ਸਿੱਖ ਲੈ।
ਮੇਰੀ ਗੱਲ ਸੁਣ, ਪਿਆਰ ਦੇ ਨਾਲ ਰਵੋ। ਜੇ ਤੇ ਤੂੰ ਰੱਖਣਾ ਵਾ ਪਿਆਰ ਦੇ ਨਾਲ, ਨਹੀਂ ਕੋਈ ਗੱਲ ਬਾਤ ਫੇਰ
ਉਹ ਮੈਂ ਤੇ ਹੱਥ ਜੋੜਨ ਡਿਆ ਵਾਂ, ਅੱਲਾ ਇਹਦੇ ਅੱਗੇ ਵੀ ਜੋੜ ਦਿੰਦਾ ਵਾਂ।
ਏਦਾਂ ਨਾ ਕਰਿਆ ਕਰੋ, ਰਾਜੀ ਬਾਜੀ
ਜੇ ਮੈਂ ਦਾਣਾ ਸੱਚਾ ਹੁੰਦਾ, ਮੈਨੂੰ ਹੱਥ ਜੋੜਨ ਦੀ ਲੋੜ ਨਹੀਂ ਸੀ।
ਲੋਕਾਂ ਨੂੰ ਤੁਸੀਂ ਤਮਾਸ਼ਾ ਵਿਖਾਲਦੇ ਜੇ। ਉਹ ਤੁਸੀਂ ਆਪਣੇ ਨਾਲ ਮਿਲ ਕੇ ਰਹੋਗੇ, ਤੁਹਾਡੀ ਮੰਮੀ ਵੀ ਰਲ ਮਿਲ ਕੇ ਰਵੇ ਤੇ ਚਲੋ ਗੱਲ ਚਾਚੀ ਦੀਆਂ ਗੱਲਾਂ ਨੂੰ ਮੰਮ- ਮੰਮੀ ਆਪਣੀ ਸਮਝਾਣ, ਉਹਦੀਆਂ ਨਾ ਨਾ ਗੱਲਾਂ ਸੁਣਿਆ ਕਰੇ।
ਓਏ ਅਸੀਂ ਨੀ ਉਹਦੀ ਗੱਲਾਂ 'ਚ ਆਉਂਦੇ। ਇਹਨੂੰ ਘਰ ਦੀ ਗੱਲ ਬੋਲਣ ਤੇ ਕੀ ਲੋੜ ਸੀ ਵੀ ਮੋਟਰ ਨਹੀਂ ਲਵਾਉਣੀ? ਉਹ ਸਾਨੂੰ ਪਤਾ ਬੰਦੇ ਨੂੰ ਕੀ ਕਰਨਾ ਕੀ ਨਹੀਂ ਕਰਨਾ।
ਉਹਦੇ ਕੋਲ ਚੱਲ ਗਲਤੀ ਹੋ ਗਈ ਹੈ, ਚਲੋ ਲਵਾ ਲਓ ਤੁਸੀਂ ਹੈ, ਚੱਲ ਗਲਤੀ ਹੋ ਗਈ, ਪਰ ਇਹ ਥੋੜਾ ਵੀ ਹੁਣ ਉਹ ਚਾਚੀ ਦੀਆਂ ਗੱਲਾਂ ਸੁਣੀ ਜਾਓ ਸੁਣੀ ਜਾਓ, ਇਹਦੇ ਨਾਲ ਪਿਆਰ ਨਾਲ ਰਹੋ।
ਅਸੀਂ ਮੰਮੀ ਚਾਚੀ ਦੀਆਂ ਗੱਲਾਂ ਨਹੀਂ ਸੁਣਦੇ, ਠੀਕ ਹੈ ਨਾ? ਬਸ ਇਹੋ ਸਮਝਾ ਦਿਓ, ਨਹੀਂ ਕੰਮ ਕਰਨ ਦਾ ਕੋਈ ਗੱਲ ਨਹੀਂ, ਬਸ ਸਿੱਖ ਲਵੇ।
ਵੱਲੋਂ ਕਹਿਣ ਡਿਆ ਵਾਂ, ਜੇ ਰੋਟੀ ਮੰਗਾ ਲਈ ਤਾਂ ਕੀ ਉਹ ਤੁਹਾਡੇ ਕੋਲ ਪੈਸੇ ਹੈ ਨਹੀਂ? ਅਗਲੇ ਦਿਨ ਵੀ ਤੇ ਪਕਾਈ ਹੀ ਰੋਟੀ ਉਹਨੇ।
ਉਹ ਕੋਈ ਨੀ ਮੰਮੀ ਰੋਟੀ ਪਕਾਈ।
ਕਿਉਂ ਉਹਨੇ ਰੋਟੀ ਕਿਉਂ ਨਹੀਂ?
ਜਦੋਂ ਮੰਮੀ ਆਈ ਨਾ ਘਰ 'ਚ, ਫੇਰ ਰੋਟੀ ਪੱਕੀ ਆ।
ਅੱਛਾ, ਉਹ ਮੈਨੂੰ ਜਦੋਂ ਫੋਨ ਆਉਂਦਾ ਰਿਹਾ ਕਹਿੰਦੀ ਮੈਂ ਪਕਾਉਣ ਡਈ ਆ ਰੋਟੀਆਂ।
ਪੁੱਛ ਲੈ ਭਾਵੇਂ।
ਮੰਮੀ ਕਦੀ ਭੁੱਖੇ ਤੇ ਨਹੀਂ ਰੱਖਿਆ, ਭਾਵੇਂ ਮੈਂ ਬਾਹਰੋਂ ਮੰਗਾ ਕੇ ਦਵਾਂ।
ਮੈਨੂੰ ਸੁਣੋ ਭਲਾ। ਵੀ ਤੁਸੀਂ ਚਾਰਾਂ ਦਿਨਾਂ 'ਚ ਕੀ ਸਿਖਾਇਆ ਇਹਨੂੰ? ਦੋ ਦਿਨ ਤੁਹਾਡੇ ਕੋਲ ਆਈ ਹੈ ਨਾ ਹੁਣ। ਇਹਨੇ ਕਦੀ ਬਣ ਅੱਛਾ, ਰੋਟੀ ਬਣਾਉਂਦੀ ਰਹੀ ਆ ਤੇ ਫਿਰ ਉੱਥੇ ਕਿਉਂ ਨਹੀਂ ਬਣਾਉਂਦੀ ਤੂੰ?
ਸਾਰਾ ਹੀ ਕੰਮ ਕਰਦੀ ਰਹੀ, ਕਰਦੀ ਰਹੀ ਆ। ਆਹੋ, ਬਣਾਉਂਦੀ ਆ ਨਾਲ।
ਬਣਾਉਣੀ ਤੇ ਹੈਗੀ, ਹੋਰ ਕਿੱਦਾਂ ਬਣਾਵਾਂ?
ਅੱਛਾ, ਰੋਟੀ ਬਣਾਉਣੀ ਹੈ ਘਰ ਤੂੰ?
ਤੁਸੀਂ ਤੇ ਫਿਰ ਵੀ ਨਾ ਨਹੀਂ ਕਰਨਾ, ਜੋ ਮਰਜ਼ੀ ਕਰ ਲਾਂ ਮੈਂ।
ਮੇਰੀ ਗੱਲ ਸੁਣ, ਤੁਹਾਨੂੰ ਤੁਹਾਨੂੰ ਰਹਿਣਾ ਪੈਣਾ ਪਿਆਰ ਦੇ ਨਾਲ, ਏਦਾਂ ਨਾ ਤੁਸੀਂ ਕਰੋ।
ਯਾਰ ਮੂੰਹ ਤੇ ਝੂਠ ਬੋਲੀ ਜਾਣ ਡਈ ਇਹਦੇ। ਉਹ ਤੁਹਾਡੇ ਮੂੰਹ ਤੇ ਝੂਠ ਬੋਲੀ ਜਾਂਦੀ, ਮੈਂ ਦੱਸੋ ਕੀ ਕਰਾਂ ਹੁਣ?
ਝੂਠ ਬੋਲੀ ਜਾਂਦੀ ਆ। ਹੁਣ ਤੂੰ ਸੱਚ ਕਿਉਂ ਨਹੀਂ ਬੋਲਦੀ? ਜਿਹੜੀ ਗੱਲ ਵਾ ਸੱਚੀ ਦੱਸ ਹਾਂ ਤੂੰ ਵੀ।
ਤੇ ਮੰਮੀ ਸੱਚੀ ਦੱਸਣ ਦੀ ਇਹਨਾਂ ਨੂੰ।
ਸੁਣ ਲਾ, ਬ- ਮੈਂ ਨਾਲ ਕਲਾ ਦਿੰਨੀ ਆ, ਪਰ ਤੂੰ ਮੇਰੀ ਗੱਲ ਹੱਥ ਨਹੀਂ ਚੁੱਕਣਾ ਤੇ ਪਿਆਰ ਦੇ ਨਾਲ ਰਹਿਣਾ ਵਾ।
ਠੀਕ ਹੈ ਜੀ, ਮੈਂ ਨਹੀਂ ਚੁੱਕਦਾ ਹੱਥ।
ਚੱਲ ਠੀਕ ਵਾ।